ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਪੂਜਾ ਰੂਮ ਤੁਹਾਡੇ ਘਰ ਦੀ ਇੱਕ ਅਹਿਮ ਜਗ੍ਹਾ ਹੈ। ਚਲੋ ਸਮਝਦੇ ਹਾਂ ਕੁਝ ਗੱਲਾਂ ਇਸ ਦੀ ਉਸਾਰੀ ਬਾਰੇ। ਸਭ ਤੋਂ ਪਹਿਲਾਂ, ਘਰ ਦੀ ਜਗ੍ਹਾ ਦੇ ਅਨੁਸਾਰ ਪੂਜਾ ਘਰ ਦੇ ਲਈ ਜਗ੍ਹਾ ਯਕੀਨੀ ਕਰੋ। ਥੋੜ੍ਹੀ ਜਗ੍ਹਾ ਵਿੱਚ ਤੁਸੀਂ ਸਿਰਫ ਕੰਕਰੀਟ ਦਾ ਸ਼ੈਲਫ ਬਣਾ ਸਕਦੇ ਹੋ ਜਾਂ ਰੈਡੀਮੇਡ ਮੰਦਰ ਵੀ ਰੱਖ ਸਕਦੇ ਹੋ। ਕੰਕਰੀਟ ਦਾ ਮੰਦਰ ਜ਼ਿਆਦਾ ਮਜ਼ਬੂਤ ਅਤੇ ਟਿਕਾਊ ਹੋਣ ਦੇ ਨਾਲ-ਨਾਲ ਬਹੁਤ ਫਾਇਦੇਮੰਦ ਵੀ ਹੁੰਦਾ ਹੈ। ਦੂਜੀ ਗੱਲ, ਵਾਸਤੂ ਸ਼ਾਸਤਰ ਦੇ ਅਨੁਸਾਰ ਪੂਜਾ ਲਈ ਸਭ ਤੋਂ ਵਧੀਆ ਜਗ੍ਹਾ ਉੱਤਰ ਪੂਰਬੀ ਕੋਨੇ ਨੂੰ ਮੰਨਿਆ ਜਾਂਦਾ ਹੈ। ਤੀਜੀ ਹੈ ਇਲੈਕਟ੍ਰਿਕ ਵਾਇਰਿੰਗ। ਧਿਆਨ ਰਹੇ ਕਿ ਬਿਜਲੀ ਦੀਆਂ ਤਾਰਾਂ ਨੂੰ ਪੂਜਾ ਰੂਮ ਤੋਂ ਦੂਰ ਰੱਖੋ ਤਾਂ ਕਿ ਦੀਵਾ ਜਗਾਉਣ ਨਾਲ ਕੋਈ ਹਾਦਸਾ ਨਾ ਵਾਪਰੇ। ਚੌਥੀ ਗੱਲ, ਹਮੇਸ਼ਾ ਅੱਗ ਪ੍ਰਤੀਰੋਧੀ ਸਮੱਗਰੀ ਦੀ ਵਰਤੋਂ ਕਰੋ, ਜਿਵੇਂ ਕਿ ਸਫੇਦ ਮਾਰਬਲ। ਅੱਜ ਕੱਲ੍ਹ ਇਹ ਕਾਫੀ ਪ੍ਰਚਲਨ ਵਿੱਚ ਹੈ। ਪੰਜਵੀਂ ਹੈ, ਪੂਜਾ ਘਰ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਹੋਣਾ ਚਾਹੀਦਾ ਹੈ। ਅੱਗ ਨਾਲ ਸੰਬੰਧਿਤ ਦੁਰਘਟਨਾ ਹੋਣ ਤੇ ਅੱਗ ਤੋਂ ਬਚਣ ਲਈ ਅੱਗ ਬੁਝਾਊ ਯੰਤਰ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਪੂਜਾ ਘਰ ਵਿੱਚ ਤੁਸੀਂ ਜਾਲੀ ਦੇ ਦਰਵਾਜ਼ੇ ਵੀ ਲਗਾ ਸਕਦੇ ਹੋ ਤਾਂ ਕਿ ਹਵਾ ਅਤੇ ਰੋਸ਼ਨੀ ਆਸਾਨੀ ਨਾਲ ਆ ਸਕੇ। ਤਾਂ ਇਹ ਸਨ ਕੁਝ ਜ਼ਰੂਰੀ ਗੱਲਾਂ ਪੂਜਾ ਰੂਮ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।